ਗੁਰਾਇਆ ਨੇੜਲੇ ਪਿੰਡ ਮਾਹਲ ਵਿਖੇ ਕਰੋੜਾਂ ਰੁਪਏ ਦੀ ਲਾਗਤ ਨਾਲ ਢਾਈ ਕਿਲੋਮੀਟਰ ਦੀ ਸੜਕ ਦੇ ਕੰਮ ਦੀ ਸ਼ੁਰੂਆਤ ਅੱਜ ਹਲਕਾ incharge principal Prem Kumar, market committee Goraya ਦੇ ਚੇਅਰਮੈਨ ਤੇ ਆਮ ਆਦਮੀ ਪਾਰਟੀ ਦੇ ਜ਼ਿਲ੍ਹਾ ਪ੍ਰਧਾਨ ਪ੍ਰਦੀਪ ਦੁੱਗਲ ਵੱਲੋਂ ਕੀਤੀ ਗਈ। ਇਸ ਮੌਕੇ ਬੋਲਦਿਆਂ ਪ੍ਰਿੰਸੀਪਲ ਪ੍ਰੇਮ ਕੁਮਾਰ ਤੇ ਚੇਅਰਮੈਨ ਪ੍ਰਦੀਪ ਦੁੱਗਲ ਨੇ ਕਿਹਾ ਕਿ ਪਿਛਲੇ ਲੰਮੇ ਸਮੇਂ ਤੋਂ ਇਲਾਕਾ ਨਿਵਾਸੀਆਂ ਦੀ ਇਹ ਮੁੱਖ ਸਮੱਸਿਆ ਸੀ ਤੇ ਲੋਕਾਂ ਦੀ ਇਹ ਮੰਗ ਸੀ ਕਿ ਇਸ ਸੜਕ ਨੂੰ ਬਣਵਾਇਆ ਜਾਵੇ, ਜਿਸ ਨੂੰ ਲੈ ਕੇ ਪੰਜਾਬ ਦੇ ਮੁੱਖ ਮੰਤਰੀ ਵੱਲੋਂ ਪੰਜਾਬ ਦੀਆਂ ਸੜਕਾਂ ਲਈ ਕਰੀਬ ਪੈਂਤੀ ਸੌ ਕਰੋੜ ਰੁਪਏ ਦਾ ਫੰਡ ਜਾਰੀ ਕੀਤਾ ਹੈ। ਉਹਨਾਂ ਨੇ ਹੋਰ ਕੀ ਕਿਹਾ, ਆਓ ਸੁਣੋ।
ਹਾਂਜੀ।
ਅੱਜ ਹਲਕਾ ਵਿਧਾਨ ਸਭਾ ਫਿਲੌਰ ਦਾ ਬਹੁਤ ਹੀ ਮਹੱਤਵਪੂਰਨ ਪਿੰਡ ਮਾਹਲਾ, ਮਾਹਲਾ ਪਿੰਡ ਦੇ ਵਿੱਚ ਵਿਕਾਸ ਦੇ ਕੰਮ ਜਿਹੜੇ ਹੈਗੇ ਆ ਬੜੀ ਤੇਜ਼ੀ ਨਾਲ ਹੋ ਰਹੇ ਆ। ਉਹਦੇ ਵਿੱਚ ਪੂਰੀ ਗ੍ਰਾਮ ਪੰਚਾਇਤ ਜਿਹੜੀ ਹੈਗੀ ਆ ਇੱਥੋਂ ਮਾਹਲਾ ਦੀ, ਉਹ ਬਹੁਤ ਹੀ ਵੱਡਾ ਸਹਿਯੋਗ ਪਾ ਰਹੀ ਆ। ਅੱਜ ਅਸੀਂ ਸਭ ਤੋਂ ਪਹਿਲਾਂ ਜਿਹੜਾ ਸੀਗਾ, ਜਿਹੜੀ ਮਾਹਲਾ ਪਿੰਡ ਨੂੰ ਕਾਫੀ ਸਮੇਂ ਤੋਂ, ਮੈਂ ਜੇ ਕਹਾਂ ਕਿ ਦਸ ਸਾਲ ਤੋਂ ਜਿਹੜੀ ਹੈ ਇਹ ਸੜਕ ਦੀ ਜਿਹੜੀ ਮੰਗ ਸੀ, ਬਹੁਤ ਵੱਡੀ ਮੰਗ ਸੀਗੀ, ਸੜਕ ਟੁੱਟੀ ਸੀ। ਔਰ ਇਸ ਸੜਕ ਜਿਹੜੀ ਆ ਢਾਈ ਕਿਲੋਮੀਟਰ ਤਕਰੀਬਨ ਜੀਟੀ ਰੋਡ ਤੋਂ ਲੈ ਕੇ ਮਾਹਲਾ ਤੱਕ, ਇਹ ਸੜਕ ਦੀ ਜਿਹੜੀ ਹੈਗੀ ਆ ਅਸੀਂ ਵਰਨ ਤੋੜ ਕੇ ਹੋਰ ਖੁੱਲ੍ਹੀ ਕਰਨ ਦਾ ਵੀ ਪ੍ਰਪੋਜ਼ਲ ਬਣਾਤੀ ਆ, ਜਿਸ ਦੇ ਉੱਤੇ ਲਗਭਗ ਸਤਾਨਵੇਂ ਲੱਖ ਉਨਾਸੀ ਹਜ਼ਾਰ ਰੁਪਈਆ ਜਿਹੜਾ ਹੈਗਾ ਉਹ ਖਰਚ ਹੋਣਾ ਹੈਗਾ। ਔਰ ਉਹਦੇ ਨਾਲ ਨਾਲ ਐਤਕੀ ਸਰਕਾਰ ਨੇ ਇੱਕ ਬਹੁਤ ਹੀ ਵੱਡੀ ਪਹਿਲ ਕਦਮੀ ਕੀਤੀ ਹੈ ਕਿ ਜਿਹੜੀ ਸੜਕ ਅਸੀਂ ਬਣਾਉਣੀ ਆ ਉਹਦੀ ਪੰਜ ਸਾਲ ਲਈ ਅਸੀਂ ਰੱਖ ਰਖਾਅ ਕਰਨਾ ਹੈਗਾ, ਰਿਪੇਅਰ ਐਂਡ ਮੇਨਟੇਨੈਂਸ 'ਤੇ, ਉਹਦੇ ਲਈ ਵੀ ਅੱਠ ਲੱਖ ਸਤਾਹਠ ਹਜ਼ਾਰ ਰੁਪਈਆ ਜਿਹੜਾ ਹੈ ਉਹ ਇਹ ਸੜਕ ਲਈ ਰੱਖਿਆ ਹੈਗਾ। ਸੋ ਇੱਕ ਤਾਂ ਇਹ ਵੱਡਾ ਪ੍ਰੋਜੈਕਟ ਜਿਹੜਾ ਸੀ ਇਹਨਾਂ ਦਾ ਆਲੇ ਦੁਆਲੇ ਦੇ ਪਿੰਡਾਂ ਦੀ, ਇਸ ਹਲਕੇ ਦੇ ਪਿੰਡਾਂ ਦੀ ਜਿਹੜੀ ਮੰਗ ਸੀ ਉਹ ਅੱਜ ਪੂਰੀ ਹੋਈ ਹੈਗੀ ਆ। ਸੜਕ ਦਾ ਜਿਹੜਾ ਹੈਗਾ ਅਸੀਂ ਉੱਥੇ ਅੱਜ ਟੱਕ ਲਾ ਕੇ, ਮੇਰੇ ਨਾਲ ਬਹੁਤ ਹੀ ਸਤਿਕਾਰ ਸਾਡੇ ਪ੍ਰਦੀਪ ਦੁੱਗਲ ਜੀ, ਚੇਅਰਮੈਨ ਮਾਰਕੀਟ ਕਮੇਟੀ ਗੁਰਾਇਆ ਤੇ ਔਰ ਪੂਰੀ ਸਮੁੱਚੀ ਪੰਚਾਇਤ, ਸਾਰੇ ਹੀ ਵਿਭਾਗੀ ਅਧਿਕਾਰੀ ਵੀ ਇੱਥੇ ਨਾਲ ਨੇ। ਇੱਕ ਉਸ ਪ੍ਰੋਜੈਕਟ ਦਾ ਅਸੀਂ ਕਰਕੇ ਆਏ ਸ਼ੁਰੂਆਤ। ਦੂਜਾ ਪ੍ਰੋਜੈਕਟ ਤੁਸੀਂ ਦੇਖਿਆ ਕਿ ਆ ਛੱਪੜ ਦਾ ਜਿਹੜਾ ਸੱਤਰ ਪਝੱਤਰ ਸਾਲ ਤੋਂ ਜਿਹੜਾ ਛੱਪੜ ਦਾ ਬਹੁਤ ਵੱਡੀ ਇੱਕ ਮੁਸ਼ਕਲ ਸੀਗੀ, ਉਹਦੇ ਉੱਤੇ ਵੀ ਇਹ ਥਾਪਰ ਮਾਡਲ, ਸੀਚੇਵਾਲ ਮਾਡਲ ਪ੍ਰੋਜੈਕਟ ਦੇ ਜਿਹੜਾ ਹੈਗਾ ਇਹ ਕੰਮ ਚੱਲ ਰਿਹਾ ਹੈਗਾ। ਇਹ ਵੀ ਲਗਭਗ ਜਿਹੜਾ ਹੈਗਾ ਸਰਕਾਰ ਵੱਲੋਂ ਸਤਾਰਾਂ ਤੋਂ ਵੀਹ ਲੱਖ ਰੁਪਈਆ ਜਿਹੜਾ ਹੈਗਾ ਉਹ ਅਵੇਲੇਬਲ ਹੋਇਆ ਆ। ਔਰ ਨਾਲ ਦੀ ਨਾਲ ਇੱਥੇ ਇੱਕ ਹੋਰ ਵੱਡਾ ਜਿਹੜਾ ਸੀਗਾ ਪਾਣੀ ਦੀ ਬੜੀ ਕਿੱਲਤ ਸੀਗੀ ਜਿਹੜੀ ਹੈ, ਇਹਨਾਂ ਨੇ ਆਪਣਾ ਇੱਕ ਹੋਰ ਬੋਰ ਕਰਾ ਕੇ ਜਿਹੜਾ ਹੈਗਾ ਪਿੰਡ ਦੇ ਨਿਵਾਸੀਆਂ ਨੂੰ ਪਾਣੀ ਦੀ ਸਹੂਲਤ ਦਿੱਤੀ ਹੈਗੀ ਆ। ਕੋਈ ਸ਼ਮਸ਼ਾਨ ਘਾਟ ਦੇ ਵਿੱਚ ਇੰਟਰਲੋਕ ਦਾ ਕੰਮ ਚੱਲ ਰਿਹਾ। ਸੋ ਬੜੇ ਤੇਜ਼ੀ ਦੇ ਨਾਲ ਇਸ ਪਿੰਡ ਦੇ ਵਿੱਚ ਵਿਕਾਸ ਦੇ ਕੰਮ ਹੋ ਰਹੇ ਆ। ਪੰਜ ਲੱਖ ਅਠਾਈ ਹਜ਼ਾਰ ਰੁਪਏ ਦੀ ਲਾਗਤ ਦੇ ਨਾਲ ਸੋਲਿਡ ਵੇਸਟ ਜਿਹੜਾ ਮਟੀਰੀਅਲ ਹੈਗਾ ਉਸ 'ਤੇ ਵੀ ਪ੍ਰੋਜੈਕਟ 'ਤੇ ਕੰਮ ਚੱਲ ਚੱਲ ਰਿਹਾ ਹੈਗਾ। ਸੋ ਸੂਬੇ ਦੇ ਮੁੱਖ ਮੰਤਰੀ ਸਾਹਿਬ ਭਗਵੰਤ ਸਿੰਘ ਮਾਨ ਹੋਰਾਂ ਦੀ ਅਗਵਾਈ ਦੇ ਵਿੱਚ, ਉਹਨਾਂ ਦੇ ਦਿਸ਼ਾ ਨਿਰਦੇਸ਼ਾਂ ਦੇ ਹੇਠ ਸਮੁੱਚੇ ਪੰਜਾਬ ਦੇ ਵਿੱਚ, ਪੰਜਾਬ ਦੇ ਨਾਲ ਨਾਲ ਹਲਕਾ ਵਿਧਾਨ ਸਭਾ ਫਿਲੌਰ ਦੇ ਵਿੱਚ ਵਿਕਾਸ ਦੇ ਕੰਮਾਂ ਦੀਆਂ ਨੇਰੀਆਂ ਆ ਰਹੀਆਂ। ਔਰ ਸਾਡੇ ਕੋਲ ਤਿੰਨ ਦਿਨ ਹੋ ਗਏ ਆ, ਸਾਡੇ ਕੋਲ ਇੱਕ ਵੱਡੀ ਲਿਸਟ ਜਿਹੜੀ ਹੈਗੀ ਆ, ਜਿਹੜੇ ਹਲਕਾ ਵਿਧਾਨ ਸਭਾ ਨਕੋਦਰ ਦੇ ਵਿੱਚ ਵੀ ਮੇਰੇ ਪਿੰਡ ਪਿੰਡ ਪੈਂਦੇ ਆ, ਉੱਥੇ ਵੀ ਦਸ ਸੜਕਾਂ ਜਿਹੜੀਆਂ ਦਸਾਂ ਪਿੰਡਾਂ ਦੀਆਂ, ਉਹ ਵੀ ਪ੍ਰਸ਼ਾਸਨਿਕ ਪ੍ਰਵਾਨਗੀ ਹੋ ਚੁੱਕੀ ਆ। ਔਰ ਇੱਥੇ ਜਿਹੜੀਆਂ ਵੀਹ ਸੜਕਾਂ ਗੁਰਾਇਆਂ ਦੀਆਂ ਆ, ਉਹਦੀ ਵੀ ਪ੍ਰਸ਼ਾਸਨਿਕ ਪ੍ਰਵਾਨਗੀ ਆ ਚੁੱਕੀ ਆ। ਲਗਭਗ ਪੰਤਾਲੀ ਤੋਂ ਪੰਜਾਹ ਕੁ ਸੜਕਾਂ ਦੀ ਜਿਹੜੀ ਹੈਗੀ ਆ ਪ੍ਰਸ਼ਾਸਨਿਕ ਪ੍ਰਵਾਨਗੀ ਜਿਹੜੀ ਹੈਗੀ ਆ ਫਿਲੌਰ ਜਿਹੜੀ ਹੈਗੀ ਆ ਬਲਾਕ ਆ, ਉਹਦੀ ਆਈ ਹੈਗੀ ਆ। ਸੋ ਸੜਕਾਂ ਦਾ ਸਮੁੱਚੇ ਹਲਕੇ ਦੇ ਵਿੱਚ ਜਾਲ ਜਿਹੜਾ ਹੈਗਾ ਉਹ ਵਿਛ ਜਾਣਾ। ਉਹਦੇ ਨਾਲ ਨਾਲ ਜਿਹੜੇ ਵੀ ਵਿਕਾਸ ਦੇ ਕੰਮ ਆ, ਜਿਹੜੇ ਪਿਛਲੀਆਂ ਸਰਕਾਰਾਂ ਨੇ ਜਿਹੜਾ ਉਹ ਛੱਡੇ ਸੀ, ਕੋਈ ਕੀਤੇ ਨਹੀਂ ਸੀ। ਦਸ ਦਸ ਸਾਲ ਤੋਂ ਆਹ ਸੜਕਾਂ ਜਿਹੜੀਆਂ ਸੀ ਉਹ ਟੁੱਟੀਆਂ ਪਈਆਂ, ਕਈ ਸੜਕਾਂ ਦਾ ਵੀਹ ਵੀਹ ਸਾਲ ਤੋਂ ਅਸੀਂ ਦੇਖ ਰਹੇ ਆ, ਕਿਸੇ ਨੇ ਉੱਧਰ ਨੂੰ ਦੇਖਿਆ ਹੀ ਨਹੀਂਗਾ। ਸੋ ਉਹ ਸਾਰੀਆਂ ਸੜਕਾਂ ਬਣਾਵਾਂਗੇ। ਤੁਸੀਂ ਦੇਖਦੇ ਕਿ ਸਕੂਲਾਂ ਦੀ ਨੁਹਾਰ ਬਦਲਦੀ, ਪਿਛਲੇ ਦਿਨਾਂ ਦੇ ਵਿੱਚ ਸਿੱਖਿਆ ਕ੍ਰਾਂਤੀ ਨਾਲ ਬਦਲਦਾ ਪੰਜਾਬ, ਲਗਭਗ ਸੱਤ ਕਰੋੜ ਬਾਈ ਲੱਖ ਰੁਪਈਆ ਉਹਨਾਂ ਬਿਆਸੀ ਸਕੂਲਾਂ ਦੇ ਵਿੱਚ ਜਿਹੜਾ ਹੈਗਾ ਸੀ ਖਰਚ ਕੀਤਾ ਆ। ਤੁਸੀਂ ਦੇਖਿਆ, ਸੋਚਿਆ ਹੀ ਨਹੀਂ ਸੀ ਕਦੇ ਸਰਕਾਰੀ ਪ੍ਰਾਇਮਰੀ ਸਕੂਲ ਜਿਹੜੇ ਹੈਗੇ ਆ, ਜਿਨ੍ਹਾਂ ਨੂੰ ਸਕੂਲ ਆਫ ਹੈਪੀਨੈਸ ਦਾ ਦਰਜਾ ਦਿੱਤਾ, ਹਲਕਾ ਵਿਧਾਨ ਸਭਾ ਫਿਲੌਰ ਦੇ ਵਿੱਚ ਇੱਕੋ ਇੱਕ, ਜਲੰਧਰ ਦੇ ਵਿੱਚ ਇੱਕੋ ਇੱਕ ਸਕੂਲ ਇੱਕ ਕਰੋੜ ਚਾਲੀ ਲੱਖ ਰੁਪਏ ਦੀ ਲਾਗਤ ਦੇ ਨਾਲ ਜਿਹੜਾ ਸਕੂਲ ਆਫ ਹੈਪੀਨੈਸ ਬਣਾਇਆ। ਦੂਸਰਾ ਚਾਲੀ ਲੱਖ ਰੁਪਈਆ ਸਰਕਾਰੀ ਪ੍ਰਾਇਮਰੀ ਸਕੂਲ ਨੰਗਲ। ਪੈਸਿਆਂ ਦੀ ਕੋਈ ਕਮੀ ਨਹੀਂ, ਵਿਕਾਸ ਦੀਆਂ ਹਨੇਰੀਆਂ ਜਿਹੜੀਆਂ ਆਈਆਂ ਆਮ ਆਦਮੀ ਪਾਰਟੀ ਦੇ ਸਾਡੇ ਕਨਵੀਨਰ, ਦਿੱਲੀ ਦੇ ਸਾਡੇ ਸਾਬਕਾ ਮੁੱਖ ਮੰਤਰੀ ਮਾਨਯੋਗ ਅਰਵਿੰਦ ਕੇਜਰੀਵਾਲ ਜੀ ਦੇ ਦਿਸ਼ਾ ਨਿਰਦੇਸ਼ਾਂ 'ਚ ਸੂਬੇ ਦੇ ਮੁੱਖ ਮੰਤਰੀ ਸਾਹਿਬ ਭਗਵੰਤ ਸਿੰਘ ਮਾਨ ਉਹਨਾਂ ਦੇ ਅਗਵਾਈ ਦੇ ਵਿੱਚ ਕੰਮ ਜਿਹੜਾ ਹੈਗਾ ਬਹੁਤ ਹੀ ਤੇਜ਼ੀ ਨਾਲ ਚੱਲ ਰਿਹਾ। ਇੱਕੋ ਇੱਕ ਬੇਨਤੀ ਆ, ਆਓ ਆਪਾਂ ਰਲ ਕੇ ਸਾਰਾ ਇਹਨਾਂ ਪ੍ਰੋਜੈਕਟਾਂ ਨੂੰ ਜਿਹੜਾ ਹੈਗਾ ਸਫਲ ਬਣਾਈਏ ਔਰ ਪਿੰਡਾਂ ਦੇ ਵਿਕਾਸ ਦੇ ਵਿੱਚ ਤੇਜ਼ੀ ਲਿਆਈਏ, ਤਾਂ ਕਿ ਆਪਾਂ ਇਹ ਮਾਹਲਾ ਪਿੰਡ ਨੂੰ ਇੱਕ ਸਵਰਗ ਰੂਪੀ ਪਿੰਡ ਬਣਾ ਦਈਏ। ਇਸੇ ਤਰ੍ਹਾਂ ਇੱਕ ਸੌ ਤਰਤਾਲੀ ਪਿੰਡ ਜਿਹੜੇ ਹਲਕੇ ਦੇ ਆਪਾਂ ਬਣਾਵਾਂਗੇ ਤਾਂ ਐਟੋਮੈਟਿਕਲੀ ਜਿਹੜਾ ਹਲਕਾ ਵਿਧਾਨ ਸਭਾ ਫਿਲੌਰ ਜਿਹੜਾ ਹੈਗਾ ਨਿਖਰ ਕੇ ਸਾਹਮਣੇ ਆਵੇਗਾ। ਬਹੁਤ ਬਹੁਤ ਧੰਨਵਾਦ ਜੀ।
ਕਹਿੰਦੇ ਅਸੀਂ ਨਾਅਰਾ ਬੁਲੰਦ ਕੀਤਾ ਸੀ ਦੋ ਹਜ਼ਾਰ ਪੰਦਰਾਂ ਤੋਂ, ਅਰਵਿੰਦ ਤੇਰੀ ਸੋਚ ਤੇ ਪਹਿਰਾ ਦਿਆਂਗੇ ਠੋਕ ਕੇ। ਇਹ ਅਰਵਿੰਦ ਕੇਜਰੀਵਾਲ ਜੀ ਦੀ ਸੋਚ ਆ ਕਿ ਪੰਜਾਬ ਨੂੰ ਰੰਗਲਾ ਪੰਜਾਬ ਤੇ ਇੰਡੀਆ ਨੂੰ, ਭਾਰਤ ਨੂੰ, ਹਿੰਦੁਸਤਾਨ ਨੂੰ ਸੋਨੇ ਦੀ ਚਿੜੀਆ ਬਣਾਉਣਾ। ਉਹਦੇ ਤਹਿਤ ਸਰਦਾਰ ਭਗਵੰਤ ਸਿੰਘ ਮਾਨ ਮੁੱਖ ਮੰਤਰੀ ਪੰਜਾਬ ਜੀ ਨੇ ਇੱਕ ਸੌ ਚਾਲੀ ਕਰੋੜ ਪਹਿਲਾਂ ਪਾਸ ਕੀਤਾ ਤੇ ਪੈਂਤੀ ਸੌ ਕਰੋੜ ਰੁਪਈਆ ਪਿੰਡਾਂ ਦੀਆਂ ਸੜਕਾਂ ਵਾਸਤੇ ਹੁਣ ਪਾਸ ਕਰ ਦਿੱਤਾ। ਤੇ ਤੁਹਾਨੂੰ ਸਾਰਿਆਂ ਨੂੰ ਅੱਜ ਵਧਾਈ ਆ, ਇਹ ਜਿਹੜੀ ਸੜਕ ਆ ਇੱਕ ਕਰੋੜ ਦੀ ਲਾਗਤ ਨਾਲ ਢਾਈ ਕਿਲੋਮੀਟਰ ਦੀ ਪਿੰਡ ਮਾਹਲਾਂ ਦੇ ਵਿੱਚ ਬਣਨ ਜਾ ਰਹੀ ਆ ਤੇ ਤੁਹਾਡੇ ਪਿੰਡ ਵਾਸੀਆਂ ਨੂੰ ਬਹੁਤ ਬਹੁਤ ਇਸ ਚੀਜ਼ ਦੀਆਂ ਮੁਬਾਰਕਾਂ। ਤੇ ਸਾਡੇ ਪ੍ਰਿੰਸੀਪਲ ਸਾਹਿਬ ਵੀ ਦਿਨ ਰਾਤ ਲੱਗੇ ਰਹਿੰਦੇ ਆ। ਇਹ ਸੜਕ ਬਾਰੇ ਪਿੰਡੋਂ ਬਹੁਤ ਜ਼ਿਆਦਾ ਰਿਕੁਆਇਰਮੈਂਟ ਆਈ ਸੀਗੀ। ਇਹ ਸੜਕ ਇੱਕ ਸਾਲ ਪਹਿਲਾਂ ਲਗਭਗ ਸਿਰਫ ਇੱਕ ਲੱਖ ਰੁਪਏ ਦੇ ਨਾਲ ਪਿੰਡ ਵਾਲਿਆਂ ਨੇ ਕਿਹਾ ਸੀ ਵੀ ਸਾਨੂੰ ਚਲੋ ਥੋੜ੍ਹੀ ਜਿਹੀ ਰਿਪੇਅਰ ਹੀ ਕਰ ਦਿਓ। ਉਹ ਇੱਕ ਲੱਖ ਰੋਕ ਕੇ ਅੱਜ ਇੱਕ ਕਰੋੜ ਰੁਪਈਆ ਲਿਆ ਕੇ ਦਿੱਤਾ ਪਿੰਡ ਵਾਸੀਆਂ ਨੂੰ, ਇੱਕ ਕਰੋੜ ਰੁਪਈਆ ਲਿਆ ਕੇ ਦਿੱਤਾ ਜੀ। ਤੇ ਇਹ ਇਹ ਢਾਈ ਕਿਲੋਮੀਟਰ ਬਣ ਰਹੀ ਹੈ ਜੀ, ਢਾਈ ਕਿਲੋਮੀਟਰ ਮੇਨ ਗੇਟ ਤੋਂ ਸ਼ੁਰੂ ਹੋ ਕੇ ਉਹ ਆ ਛੱਪੜ ਤੋਂ ਨਾਲ ਕੈਨੇਡੀਅਨ ਪੈਲੇਸ ਤੋਂ ਪਹਿਲਾਂ ਤੱਕ ਥੋੜ੍ਹਾ ਜਿਹਾ, ਜਾਣੀ ਸੌ ਮੀਟਰ ਉੱਥੇ ਤੱਕ ਬਣ ਰਹੀ ਹੈ।
ਕਿੱਥੇ ਤੱਕ ਬਣ ਰਹੀ ਹੈ ਸੜਕ?
ਤੇ ਜਲਦੀ ਹੀ ਉਸ ਤੋਂ ਬਾਅਦ ਚੋਂ ਕੈਨੇਡੀਅਨ ਪੈਲੇਸ ਤੋਂ ਲੈ ਕੇ ਮਥੋਲੂਆਂ ਤੱਕ ਦੀ ਉਹ ਵੀ ਸੜਕ ਲਗਭਗ ਪਾਸ ਹੀ ਆ। ਤੇ ਮੇਰੇ ਖਿਆਲ ਪੈਂਤੀ ਤੋਂ ਚਾਲੀ ਸੜਕਾਂ ਜਿਹੜੀਆਂ ਆਪਣੇ ਹਲਕੇ ਦੀਆਂ ਉਹ ਵੀ ਅਸੀਂ ਜਲਦੀ ਸ਼ੁਰੂ ਕਰਨ ਜਾ ਰਹੇ ਹਾਂ। ਬਹੁਤ ਬਹੁਤ ਧੰਨਵਾਦ। ਇਨਕਲਾਬ ਜਿੰਦਾਬਾਦ।
ਅੱਜ ਪਿੰਡ ਮਾਹਲਾਂ ਦੇ ਵਿੱਚ ਜਿਹੜੇ ਵਿਕਾਸ ਕਾਰਜ ਸ਼ੁਰੂ ਕੀਤੇ ਗਏ ਆ, ਉਹਦੇ ਲਈ ਅਸੀਂ ਪੰਜਾਬ ਸਰਕਾਰ ਦਾ, ਸਮੁੱਚੀ ਲੀਡਰਸ਼ਿਪ ਦਾ ਬਹੁਤ-ਬਹੁਤ ਧੰਨਵਾਦ ਕਰਦੇ ਹਾਂ ਕਿ ਜਿਹੜਾ ਲੰਬੇ ਸਮੇਂ ਤੋਂ ਸਾਡੇ ਮਾਹਲਾਂ ਦਾ ਵਿਕਾਸ ਰੁਕਿਆ ਸੀਗਾ, ਤੇ ਜਿਵੇਂ ਆ ਸੜਕ ਦੀ ਗੱਲ ਆ, ਢਾਈ ਕਿਲੋਮੀਟਰ ਦੀ ਸੜਕ ਬਣਨ ਜਾ ਰਹੀ ਹੈ, ਤੇ ਇਹਦੇ ਲਈ ਪੰਜਾਬ ਸਰਕਾਰ ਦਾ ਬਹੁਤ-ਬਹੁਤ ਧੰਨਵਾਦ। ਤੇ ਦੂਜੇ ਪਾਸੇ ਸਾਡੇ ਛੱਪੜ ਦਾ ਕੰਮ ਜਿਹੜਾ ਸੱਤਰ ਪਝੱਤਰ ਸਾਲਾਂ ਤੋਂ ਕਦੇ ਚੰਗੀ ਤਰ੍ਹਾਂ ਸਫਾਈ ਨਹੀਂ ਸੀ ਹੋਈ, ਉਹਦੇ ਲਈ ਸੀਚੇਵਾਲ ਮਾਡਲ ਬਣਨ ਜਾ ਰਿਹਾ ਛੱਪੜ। ਬਹੁਤ ਬਹੁਤ ਧੰਨਵਾਦ ਪੰਜਾਬ ਸਰਕਾਰ ਦਾ।